ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਤੇ, ਕਬਹੂੰ ਮਿਟਹਿ ਨਹੀਂ ਰੇ ਪਛੁਤਾਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰਿ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰਿ ਸੰਕਟ ਜੋਨ ਗਰਭ ਨਾ ਆਇਓ। ਇਹ ਪਾਵਨ ਸ਼ਬਦ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਵਿੱਚ, ਉਸਤਤ ਵਿੱਚ ਭੱਟ ਸਾਹਿਬਾਨ ਵੱਲੋਂ ਉਚਾਰਨ ਕੀਤਾ ਹੋਇਆ। ਇਸ ਸ਼ਬਦ ਨੂੰ ਤਕਰੀਬਨ ਆਪਾਂ ਰੋਜ਼ਾਨਾ ਮਹੀਨਾ ਇੱਕ ਲਗਾਤਾਰ ਹਰ ਇੱਕ ਧਾਰਮਿਕ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਇਹਦਾ ਕੀਰਤਨ ਹੁੰਦਾ। ਹੁਣ ਇਸ ਪਾਵਨ ਸ਼ਬਦ ਦੇ ਅੰਦਰ ਔਰ ਸਾਰਿਆਂ ਨੂੰ ਤਕਰੀਬਨ ਸਾਨੂੰ ਇਹ ਸ਼ਬਦ ਦੇ ਜਿਹੜੇ ਬੋਲ ਆ ਉਹ ਯਾਦ ਆ, ਮੂੰਹ ਜ਼ਬਾਨ ਆਉਂਦੇ ਆ। ਹੁਣ ਇਸ ਪਾਵਨ ਸ਼ਬਦ ਵਿੱਚ ਭੱਟ ਮਥੁਰਾ ਜੀ ਦਾ ਉਚਾਰਨ ਕੀਤਾ ਹੋਇਆ, ਇਹਦੇ ਵਿੱਚ ਕੀ ਵਡਿਆਈ ਕਰਦੇ ਆ ਭੱਟ ਮਥੁਰਾ ਜੀ? ਕਹਿੰਦੇ ਜਬ ਲਉ ਨਹੀਂ ਭਾਗ ਲਿਲਾਰ ਉਦੈ। ਉਦੈ ਹੁੰਦਾ ਜਿਵੇਂ ਆਪਾਂ ਕਹਿੰਦੇ ਵੀ ਸੂਰਜ ਉਦੈ ਹੋ ਗਿਆ, ਭਾਵ ਚੜ੍ਹ ਗਿਆ, ਪ੍ਰਕਾਸ਼ਮਾਨ ਹੋ ਗਿਆ, ਉਦੈ ਹੋਣਾ। ਲਿਲਾਰ ਕਹਿੰਦੇ ਮੱਥੇ ਨੂੰ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਕਿਉਂਕਿ ਭੱਟ ਸਾਹਿਬਾਨ ਗੁਰੂ ਅਰਜਨ ਦੇਵ ਜੀ ਦੀ ਉਸਤਤ ਕਰਦੇ ਆ, ਕਹਿੰਦੇ ਜਿੰਨਾ ਚਿਕਰ ਸਾਡੇ ਮੱਥੇ ਦੇ ਭਾਗ ਨਹੀਂ ਜਾਗੇ ਸੀ, ਜਬ ਲਉ ਨਹੀਂ ਭਾਗ, ਜਿੰਨਾ ਚਿਕਰ, ਜਬ ਲਉ ਮਤਲਬ ਜਿੰਨਾ ਚਿਕਰ, ਨਹੀਂ ਭਾਗ, ਭਾਗ ਨਹੀਂ, ਲਿਲਾਰ ਮੱਥੇ ਤੇ, ਉਦੈ ਮੱਥੇ ਤੇ ਭਾਗ ਜਿੰਨਾ ਚਿਕਰ ਨਹੀਂ ਜਾਗੇ ਸੀ, ਤਬ ਲਉ ਓਨਾ ਚਿਕਰ, ਭ੍ਰਮ ਤੇ ਫਿਰਤੇ ਬਹੁਤ ਧਾਇਓ। ਓਨਾ ਚਿਕਰ ਭੱਟ ਸਾਹਿਬਾਨ ਕਹਿੰਦੇ ਵੀ ਅਸੀਂ ਭਟਕਦੇ ਰਹੇ। ਭਰਮ ਤੇ ਭਟਕਣਾ, ਜਗ੍ਹਾ ਜਗ੍ਹਾ ਤੇ ਭਟਕਦੇ ਸੀ, ਕਦੀ ਕਿਸੇ ਤੇ ਬਾਬੇ ਤੋਂ, ਕਦੀ ਕਿਸੇ ਬਾਬੇ ਤੋਂ, ਕਦੀ ਕਿਸੇ ਮੜ੍ਹੀ ਤੇ, ਕਦੀ ਕਿਸੇ ਕਬਰ ਤੇ, ਇਹ ਭਟਕਣਾ ਹੁੰਦਾ।
ਇਹ ਭਟਕਣਾ ਸਾਨੂੰ ਲੱਗੀ ਹੋਈ ਹੈ। ਤੇ ਭੱਟ ਸਾਹਿਬਾਨ ਕਹਿੰਦੇ ਵੀ ਸਾਨੂੰ ਇਹ ਭਟਕਣਾ ਲੱਗੀ ਹੋਈ ਸੀ ਔਰ ਅਸੀਂ ਭਟਕ ਰਹੇ ਸੀ। ਤਬ ਲਓ ਓਨਾ ਚਿਕਰ ਭਰਮਤੇ ਫਿਰਤੇ ਬਹੁਤ ਧਾਇਓ। ਬੜੀ ਦੌੜ ਭੱਜ ਕਰਦੇ ਰਹੇ, ਆਲੇ ਦੁਆਲੇ ਭਟਕਦੇ ਰਹੇ, ਫਿਰਦੇ ਰਹੇ। ਜਿੰਨਾ ਚਿਕਰ ਮੱਥੇ ਤੇ ਭਾਗ ਨਹੀਂ ਜਾਗੇ ਸੀ, ਓਨਾ ਚਿਕਰ ਅਸੀਂ ਕੋਈ ਜਗ੍ਹਾ ਹੀ ਨਹੀਂ ਛੱਡੀ, ਕੋਈ ਸਥਾਨ ਨਹੀਂ ਛੱਡਿਆ ਧਾਰਮਿਕ ਜਿੱਥੇ ਅਸੀਂ ਨਾ ਗਏ ਹੋਏ ਹੋਈਏ। ਜਿੱਥੋਂ ਜਿੱਥੋਂ ਪਤਾ ਲੱਗਦਾ ਸੀ ਵੀ ਇੱਥੇ ਫਲਾਨਾ ਫਲਾਨਾ ਆ, ਇੱਥੋਂ ਬੜੀ ਪਹੁੰਚੀ ਜਗ੍ਹਾ ਆ, ਉਹ ਹਰ ਜਗ੍ਹਾ ਨੂੰ ਜਾ ਕੇ ਭੱਟ ਸਾਹਿਬਾਨ ਕਹਿੰਦੇ ਅਸੀਂ ਦੇਖਿਆ, ਅਸੀਂ ਭਟਕੇ ਹਾਂ। ਫਿਰ ਕਲ ਘੋਰ ਸਮੁੰਦਰ ਮੈਂ ਬੂਡਤ ਥੇ। ਕਹਿੰਦੇ ਕਲਯੁਗ ਦੇ ਘੋਰ ਸਮੁੰਦਰ ਵਿੱਚ ਡੁੱਬੇ ਪਏ ਸੀ। ਕਲ ਘੋਰ ਸਮੁੰਦਰ ਮੈਂ ਬੂਡਤ ਥੇ। ਇੱਕ ਸਮੁੰਦਰ ਪਾਣੀ ਦਾ, ਇੱਕ ਸਮੁੰਦਰ ਹੁੰਦਾ ਵਿਕਾਰਾਂ ਦਾ, ਮਾਇਆ ਦੇ ਮੋਹ ਦਾ ਸਮੁੰਦਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਛੱਲਾਂ ਜਿਹਦੇ ਵਿੱਚ ਪੈ ਰਹੀਆਂ, ਹੰਕਾਰ ਦਾ ਸਮੁੰਦਰ, ਈਰਖਾ ਦਾ ਸਮੁੰਦਰ, ਇੱਕ ਇਹ ਸਮੁੰਦਰ ਆ, ਇੱਕ ਪਾਣੀ ਦਾ ਸਮੁੰਦਰ ਆ। ਇੱਦਾਂ ਕਹਿੰਦੇ ਇਸ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਅਸੀਂ ਵਿਕਾਰਾਂ ਦੇ ਸਮੁੰਦਰ ਦੇ ਵਿੱਚ ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਡੁੱਬੇ ਪਏ ਸੀ। ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਕਹਿੰਦੇ ਕਦੀ ਵੀ ਸਾਡਾ ਪਛਤਾਵਾ ਮਿਟਿਆ ਹੀ ਨਹੀਂ, ਭਾਵ ਸਾਡੇ ਮਨ ਦੀ ਤਸੱਲੀ ਹੋਈ ਹੀ ਨਹੀਂ, ਮਨ ਟਿਕਿਆ ਹੀ ਨਹੀਂ, ਮਨ ਦਾ ਟਿਕਾਅ ਨਹੀਂ ਕਿਤੋਂ ਵੀ ਹਾਸਲ ਹੋਇਆ, ਕਿਤੋਂ ਮਨ ਦੀ ਸ਼ਾਂਤੀ ਜਿਹੜੀ ਚਾਹੀਦੀ ਆ ਉਹ ਨਹੀਂ ਪ੍ਰਾਪਤ ਹੋਈ। ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਫਿਰ ਤਤ ਵਿਚਾਰ ਜਹ ਮਥੁਰਾ। ਮਥੁਰਾ ਜੀ ਕਹਿੰਦੇ ਮੈਂ ਤਤ ਕੱਢਿਆ, ਇਹ ਤਤ ਦੀ ਵਿਚਾਰ ਆ, ਸੱਚ ਦੀ ਵਿਚਾਰ ਆ। ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਗਤ ਨੂੰ ਤਾਰਨ ਲਈ ਹਰੀ ਨੇ, ਪਰਮਾਤਮਾ ਨੇ ਗੁਰੂ ਅਰਜਨ ਦੇਵ ਜੀ ਰੂਪੀ ਅਵਤਾਰ ਧਾਰਿਆ। ਜਗ ਤਾਰਨ ਕੋ ਅਵਤਾਰ ਬਨਾਇਓ, ਜਗਤ ਨੂੰ ਤਾਰਨ ਦੇ ਲਈ ਗੁਰੂ ਅਰਜਨ ਦੇਵ ਜੀ ਨੂੰ ਸੰਸਾਰ ਤੇ ਭੇਜਿਆ। ਫਿਰ ਕਹਿੰਦੇ ਜਪਿਓ ਜਿਨ ਅਰਜੁਨ ਦੇਵ ਗੁਰੂ। ਹੁਣ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਜਪਿਆ, ਚੇਤੇ ਕੀਤਾ, ਭਾਵ ਉਹਨਾਂ ਦੀਆਂ ਸਿੱਖਿਆਵਾਂ ਨੂੰ ਸੁਣਿਆ, ਮੰਨਿਆ ਤੇ ਆਪਣੇ ਜੀਵਨ ਵਿੱਚ ਲਾਗੂ ਕੀਤਾ, ਉਹਨਾਂ ਮੁਤਾਬਕ ਜੀਣ ਲੱਗ ਪਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰ ਲਿਆ।
ਜਪਿਓ ਜਿਨ ਅਰਜੁਨ ਦੇ, ਜਪਣ ਦਾ ਮਤਲਬ ਗ੍ਰਹਿਣ ਕਰਨਾ। ਇੱਕ ਤਾਂ ਮੁਖ ਨਾਲ ਇਕੱਲਾ ਜਪੀ ਜਾਂਦੇ ਅਸੀਂ, ਇਹ ਤਾਂ ਜਪਣਾ, ਇਹ ਜਪਣ ਦਾ ਮਤਲਬ ਅੰਦਰੋਂ ਮਨ ਵੀ ਜਪਣਾ ਸ਼ੁਰੂ ਹੋ ਜਾਏ। ਭਾਵ ਕਿ ਸਿੱਖਿਆ ਨੂੰ ਲੈ ਲੈਣਾ, ਸਿੱਖਿਆ ਗ੍ਰਹਿਣ ਕਰ ਲੈਣੀ, ਸਿੱਖਿਆ ਦੇ ਮੁਤਾਬਕ ਚੱਲਣਾ, ਇਹ ਹੈ ਪਰਮਾਤਮਾ ਨੂੰ ਜਪਣਾ। ਜਪਿਓ ਜਿਨ ਅਰਜੁਨ ਦੇਵ ਗੁਰੂ, ਜਿਨ੍ਹਾਂ ਨੇ ਕਹਿੰਦੇ ਗੁਰੂ ਅਰਜਨ ਦੇਵ ਜੀ ਨੂੰ ਜਪਿਆ, ਫਿਰ ਸੰਕਟ ਜੋਨ ਗਰਭ ਨਾ ਆਇਓ। ਫਿਰ ਉਹ ਮਨੁੱਖ ਕਦੇ ਕਿਸੇ ਸੰਕਟ ਵਿੱਚ, ਅਜੂਨਾਂ ਦਾ ਸੰਕਟ, ਗਰਭ, ਗਰਭ ਜੂਨਾਂ ਵਿੱਚ ਨਹੀਂ ਆਉਂਦੇ। ਗਰਭ, ਗੱਗਾ ਰਾਰਾ ਭੱਬਾ, ਇੱਥੇ ਹੈਗਾ ਗੱਗਾ ਰਾਰਾ ਤੇ ਭੱਬਾ ਗਰਭ। ਜਿੱਥੇ ਗੱਗਾ ਰਾਰਾ ਤੇ ਬੱਬਾ ਆਉਂਦੇ ਆ, ਉਹ ਵੀ ਗਰਭ ਹੀ, ਉਹਨੂੰ ਵੀ ਗਰਭ ਹੀ ਬੋਲਦੇ ਆ, ਪਰ ਉਹ ਗਰਭ ਦਾ ਮਤਲਬ ਹੁੰਦਾ ਹੰਕਾਰ, ਭਾਵ ਗਰਭ ਕਰਨਾ, ਹੰਕਾਰ ਕਰਨਾ। ਇੱਥੇ ਗਰਭ ਦਾ ਮਤਲਬ ਆ ਪੇਟ। ਕਹਿੰਦੇ ਫਿਰ ਉਹ ਜੂਨਾਂ ਵਿੱਚ ਨਹੀਂ ਆਉਂਦੇ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦੀ ਸਿੱਖਿਆਵਾਂ ਨੂੰ ਅਪਣਾਇਆ। ਗੱਲ ਇਹ ਆ ਸਾਰੀ ਸਿੱਖਿਆਵਾਂ ਨੂੰ ਅਪਣਾਉਣ ਦੀ। ਜੇ ਸਿੱਖਿਆਵਾਂ ਗੁਰੂ ਨਾਨਕ ਦੇਵ ਜੀ ਦੀਆਂ, ਗੁਰੂ ਅਰਜਨ ਦੇਵ ਜੀ ਦੀਆਂ ਨੂੰ ਅਸੀਂ ਗ੍ਰਹਿਣ ਕਰ ਲਾਂਗੇ, ਤੇ ਫਿਰ ਸਤਿਗੁਰੂ ਜੀ ਕਹਿੰਦੇ ਗਰਭ ਜੂਨੀਆਂ ਤੋਂ ਸਾਡਾ ਛੁਟਕਾਰਾ ਹੋ ਜੂ। ਗਰਭ ਜੂਨੀਆਂ ਕਿਹੜੀਆਂ? ਇਹ ਸਰੀਰ ਭਾਵੇਂ ਸਾਡਾ ਮਨੁੱਖਾਂ ਦਾ ਆ, ਹੈਗੇ ਅਸੀਂ ਮਨੁੱਖ ਹੀ ਆ, ਪਰ ਮਨੁੱਖਾ ਜਨਮ ਦੇ ਵਿੱਚ ਅਸੀਂ ਅਨੇਕਾਂ ਹੀ ਜੂਨਾਂ ਰੋਜ਼ਾਨਾ ਭੋਗਦੇ ਹਾਂ, ਅਨੇਕਾਂ ਜੂਨਾਂ, ਜਿਹਨੂੰ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਜਾਤ ਭਾਵੇਂ ਮਨੁੱਖਾਂ ਦੀ ਆ, ਸਰੀਰ ਮਨੁੱਖਾਂ ਦਾ, ਪਰ ਕੰਮ ਸਾਡੇ ਜਿਹੜੇ ਆ ਪਸ਼ੂਆਂ ਵਾਲੇ, ਜਾਨਵਰਾਂ ਵਾਲੇ ਆ। ਇਹ ਸਤਿਗੁਰੂ ਜੀ ਕਹਿੰਦੇ ਜੂਨਾਂ ਜਿਹੜੀਆਂ ਰੋਜ਼ ਭੋਗਦੇ ਆ ਨਾ, ਇਹ ਜੂਨਾਂ ਫਿਰ ਕੱਟੀਆਂ ਜਾਂਦੀਆਂ। ਰੋਜ਼ ਬੰਦਾ ਜਾਨਵਰਾਂ ਵਾਲੀਆਂ ਜੂਨਾਂ ਭੋਗਣ ਤੋਂ ਬਚ ਜਾਂਦਾ। ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜੁਨ ਦੇਵ ਗੁਰੂ। ਤੂੰ ਇਹਨਾਂ ਜੂਨਾਂ ਤੋਂ ਬਚਣਾ ਰੋਜ਼ਾਨਾ, ਤੇ ਫਿਰ ਗੁਰੂ ਅਰਜਨ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰਨਾ ਪਊਗਾ। ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਜਿਹੜੀਆਂ ਸਿੱਖਿਆਵਾਂ ਆ, ਉਹਨਾਂ ਨੂੰ ਆਪਾਂ ਗ੍ਰਹਿਣ ਕਰੀਏ, ਮੰਨੀਏ, ਸਾਡੇ ਅੰਦਰ ਉਹ ਸਿੱਖਿਆਵਾਂ ਜਿਹੜੀਆਂ ਘਰ ਕਰ ਜਾਣ, ਗੁਰੂ ਦੇ ਉਪਦੇਸ਼ ਜਿਹੜੇ ਆ ਸਾਡੇ ਹਿਰਦੇ 'ਚ ਟਿਕ ਜਾਣ, ਕਿਤੇ ਦਿਖਾਵਾ ਹੀ ਨਾ ਰਹਿ ਜਾਏ ਬਈ ਅਸੀਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸਵੇਰੇ ਕਰਦੇ ਹਾਂ, ਸ਼ਾਮ ਕਰਦੇ ਹਾਂ, ਕਿਤੇ ਉਹਦਾ ਜਿਹੜਾ ਅਸਰ ਆ ਉਹ ਸਾਡੇ ਹਿਰਦਿਆਂ 'ਚ ਵਸ ਜਾਏ। ਸਾਡੇ ਅੰਦਰੋਂ ਜਿਹੜੀ ਈਰਖਾ, ਹੰਕਾਰ, ਉੱਚੇ ਨੀਵੇਂ ਦੀ ਜਿਹੜੀ ਕੋਹੜ ਆ, ਜਾਤ ਦਾ ਕੋਹੜ, ਇਹ ਸਾਰੇ ਕੋਹੜ ਸਾਡੇ ਅੰਦਰੋਂ ਨਿਕਲ ਜਾਣ, ਤਾਂ ਅਸੀਂ ਇਹਨਾਂ ਜੂਨਾਂ ਤੋਂ ਸਾਡਾ ਬਚਾਅ ਹੋ ਸਕਦਾ। ਤੋ ਇਸੇ ਕਰਕੇ ਹੀ ਗੁਰੂ ਅਰਜਨ ਦੇਵ ਜੀ ਨੂੰ ਅਸੀਂ ਜਪਣਾ ਕਿ ਸਾਡਾ ਜੂਨਾਂ ਤੋਂ, ਸੰਕਟਾਂ ਤੋਂ ਬਚਾਅ ਹੋ ਸਕੇ।
ਤੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਬਖਸ਼ਿਸ਼ ਕਰਨ, ਭੁੱਲਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।